ਅਰੇ ਮੈਂ ਧੋਣੀ ਨਹੀਂ ਡਈ।
ਸਮਰੀਤ ਪੁੱਤ, ਕੀ ਵੇਖੀ ਜਾਨੀ ਆ?
ਆਈ ਵੀ ਤੁਹਾਨੂੰ ਵੱਲ ਪੈ ਗਿਆ। ਹਾਈ।
ਅੰਦਰ ਆ ਕੇ ਤੇ ਮੇਰੇ ਨਾਲ ਕੰਮ ਕਰਾ ਮੇਰੀ ਧੀ ਛੇਤੀ ਛੇਤੀ। ਹੈਂ
ਨਹੀਂ, ਮੇਰੀ ਭੈਣ ਨੇ ਆਉਣਾ, ਮੈਂ ਉਹਨੂੰ ਕੁੱਟ ਕੇ ਬਫੀ ਪਾਉਣੀ ਫਿਰ ਜਾਊਂ।
ਪੁੱਤ, ਕੱਲੀ ਭੈਣ ਭੈਣ ਨਾ ਕਰੀ ਜਾ, ਮਾਮੀ ਨੇ ਫੇਰ ਗੁੱਸਾ ਵੀ ਕਰਨਾ ਈ ਆ, ਨਾਲ ਵੀਰ ਵੀ ਆਉਣਾ ਵਾ।
ਹਾਂ, ਗੁਰਵਰ ਨੂੰ ਵੀ ਬਫੀ ਪਾਉਂਗੀ।
ਆਹੋ, ਤੇ ਫਿਰ ਕੱਲੀ ਭੈਣ ਹੀ ਕਹੀ ਜਾਂਦੀ ਆ ਨਾ।
ਭੈਣ ਭਰਾ।
ਆਹੋ, ਤੇ ਚੱਲ ਆ ਮੇਰੇ ਨਾਲ ਨਾ ਕੰਮ ਕਰਾ।
ਨੋ।
ਫਿਰ ਵੇਖ ਲਾ, ਬਿਲਕੁਲ ਹੀ ਨੀ ਤੂੰ ਕਰਨ ਦੀ ਕੰਮ।
Please please ਪਲੀਜ਼ ਪਲੀਜ਼.
ਤੇ ਫਿਰ ਪੁੱਤ, ਫਿਰ ਮੈਂ ਵੀ ਵਿਹਲੀ ਹੋ ਜਾਊਂਗੀ ਨਾ, ਤੇ ਫਿਰ ਮੈਂ ਉਹਦੇ ਲਾਗੇ ਬਹੂੰਗੀ ਮੈਂ ਵੀ, ਤੇ ਰਹਿਮਤ ਨੂੰ ਚੁੱਕਣਾ। ਮੈਨੂੰ ਸੱਚੀ ਬੜਾ ਹੋਣ ਡਿਆ ਵਾ, ਭਾਬੀ ਨੂੰ ਮਿਲੇ ਨੂੰ ਟਾਈਮ ਹੋ ਗਿਆ, ਰਹਿਮਤ ਨੂੰ ਤੇ ਕਿੰਨਾ ਹੀ ਟਾਈਮ ਹੋ ਗਿਆ ਵਾ ਮਿਲੀ ਨੂੰ।
ਕੋਈ ਨਾ, ਤੁਸੀਂ ਤੇ ਆਉਂ ਕੰਮ ਕਰਦੇ ਤੇ ਆਉਂ।
ਉਹ ਪਹਿਲਾਂ ਹੀਗਾ ਪੁੱਤ, ਹੁਣ ਕੰਮ ਹੌਲੀ ਕਰਨਾ ਪੈਂਦਾ ਵਾ ਨਾ, ਇਸ ਲਈ ਹੌਲੀ ਹੁੰਦਾ ਵਾ।
ਮੰਮਾ, ਗੱਲ ਸੁਣੋ, ਮੈਂ ਨਾ ਆ ਤੋੜ ਕੇ ਇੱਥੇ ਡੈਕੋਰੇਸ਼ਨ ਕਰਦਾ।
ਹਾਂ। ਉਹ ਭੈਣਾ, ਇਦਾਂ ਦਾ ਨਾ ਕੁਛ ਵੀ ਕਰੀ, ਜੇ ਫੁੱਲ ਟੁੱਟ ਕੇ ਦਾਦੀ ਨੇ ਗੁੱਸੇ ਹੋਣਾ।
ਕਿਉਂ?
ਹਾਂ, ਮਹਾਂ ਤੇ ਫੁੱਲ ਲੱਗਦੇ ਆ, ਕੋਈ ਗੱਲ ਨੀ, ਡੈਕੋਰੇਸ਼ਨ ਤੇ ਉਹਨਾਂ ਨੇ ਉੱਤੋਂ ਦੀ ਲੰਘ ਜਾਣਾ, ਐਵੇਂ ਨਾ ਫੁੱਲ ਤੋੜ ਡਾਣੀ ਆ।
ਮੈਂ ਪਾਪਾ ਦੱਸ।
ਅੱਗੇ ਹੀ ਤੇ ਫੁੱਲ ਟੁੱਟ ਕੇ ਤੇ ਇੱਥੇ ਲੱਗੇ ਆ, ਮੁਰਝਾਏ ਹੀ ਆ ਅਜੇ ਤੱਕ ਆਪਾਂ।
ਠੀਕ ਆ, ਜਾਓ ਕੰਮ ਕਰੋ, ਜਾਓ ਜਾਓ। ਨਹੀਂ ਤੋੜਦੀ ਮੈਂ ਫੁੱਲ, ਨਹੀਂ ਤੋੜਦੀ।
ਹਮ ਫੁੱਲ ਨਾ ਤੋੜੀ ਤੇ ਹੁਣ ਗਾਂਹ ਨਾ ਜਾਈ ਕਿਸੇ ਪਾਸੇ ਨੂੰ, ਠੀਕ ਆ?
ਹੂੰ। ਨਹੀਂ, ਮੈਂ ਇੱਥੇ ਵੇਖਣਾ, ਇੱਥੇ ਹੀ।
ਆਹੋ, ਤੇ ਏਦਾਂ ਛੇਤੀ ਥੋੜਾ ਆਉਣਾ, ਮੈਂ ਕੋਈ ਕੰਮੇ ਕਾਰੇ ਲੱਗੇਂਗੀ ਤੇ ਫੇਰ ਜ਼ਿਆਦਾ ਛੇਤੀ ਆਉਣੇ, ਏਦਾਂ ਨੀ ਟਾਈਮ ਪਾਸ ਹੁੰਦਾ ਹੁੰਦਾ। ਕਹਿੰਦੇ ਡੀਕ ਤੇ ਸਭ ਤੋਂ ਔਖਾ ਕੰਮ ਵਾ।
ਕੋਈ ਨਾ, ਆਪਾਂ ਸਕੂਲੇ ਵੀ ਡੀਕਦੇ ਹੁੰਦੇ ਆ, ਛੁੱਟੀ ਕਦੋਂ ਹੋਣੀ ਆ। ਆਪਾਂ ਆਪਾਂ ਬੋਰ ਹੁੰਦੇ ਰਹਿੰਦੇ ਹੁੰਦੇ।
ਅੱਛਾ। ਆਹੋ, ਤੇ ਉਹ ਫਿਰ ਸਾਰਾ ਕੁਛ ਟਾਈਮ ਨਾਲ ਹੀ ਹੋਣਾ ਹੁੰਦਾ ਵਾ।
ਅਮ ਕੱਖ ਨੀ ਹੁੰਦਾ, ਜਾਓ ਤੁਸੀਂ ਕੰਮ ਕਰੋ ਜਾਓ। ਫੁੱਲ ਤੇ ਮੈਂ ਤੋੜੂੰਗੀ, ਇੱਕੋ ਤੋੜੂੰਗੀ ਪਰ। ਜਲਦੀ ਜਲਦੀ ਆ ਜਾਣ।
ਹਾਂ ਹਾਏ ਨੀ ਭੈਣਾ, ਇਹ ਫਰੀ ਦੇ ਨਹੀਂ ਆਏ ਬੂਟੇ, ਮੁੱਲ ਆਏ ਆ। ਕਿਉਂ ਨਹੀਂ ਖਰਾਬ ਕਰਨ? ਕਿੱਡੇ ਸੋਹਣੇ ਗੁਲਾਬ ਲੱਗੇ ਆ।
ਮੈਂ ਤੋੜੇ ਥੋੜਾ ਨਾ ਵਾ।
ਤੇ ਤੋੜ ਤੇ ਤੂੰ ਡਈ, ਮੈਂ ਤੈਨੂੰ ਆਉਂਦਿਆਂ ਤੇ ਵੇਖ ਲਿਆ, ਮਾਂ ਤੇਰੀ ਜੇ ਹੂੰਝ ਕੇ ਗਈ ਯਾਰ, ਤੂੰ ਖਲਾਰਾ ਪਾਤਾ ਵਾ।
ਨਹੀਂ, ਉਹ ਦੇਖੋ ਨਾ ਥੱਲੇ ਡਿੱਗੇ, ਉਹ ਚੱਕੇ ਮੈਂ।
ਤੇ ਇੱਥੇ ਖਲਾਰਾ ਪਾਉਣਾ ਸੀਗਾ ਫਿਰ? ਤੇ ਖਲਾਰਾ ਪਾਉਣ ਕੀ ਕਰਨ ਨੂੰ ਡਈ, ਮੈਨੂੰ ਇਹ ਦੱਸ ਪਹਿਲਾਂ।
ਨਹੀਂ, ਇਹ ਖਲਾਰਾ ਨਹੀਂ, ਡੈਕੋਰੇਸ਼ਨ।
ਕਾਹਦੀ ਡੈਕੋਰੇਸ਼ਨ ਵਾਏ?
ਰਹਿਮਤ ਨੇ ਆਉਣਾ,
ਤੇ ਰਹਿਮਤ ਨੇ ਆਉਣਾ ਤੇ ਤੂੰ ਘਰ ਜਾ ਕੇ ਬਹੋ, ਇੱਥੇ ਤੂੰ ਕੀ ਕਰਦੀ ਆ?
ਮੈਂ ਤੇ ਡੀਕਣ ਡਈ ਉਹਨਾਂ ਨੂੰ।
ਤੇ ਕੇਲਿਆਂ ਦਾ ਗੇਟ ਬਣਾ ਰਹਿਮਤ ਵਾਸਤੇ ਫਿਰ, ਆਉਣ ਲੱਗਾ ਮੰਤਰੀ ਕੋਈ ਵੱਡਾ।
ਤੈਨੂੰ ਅਕਲ ਹੈ ਹੀ ਨਹੀਂ ਮਾਸਾ ਵੀ ਸਮਰੀਤ। ਓਦਾਂ ਮੈਂ ਮੇਰਾ ਜੀ ਨਹੀਂ ਕਰਦਾ ਤੈਨੂੰ ਕਹਿਣ ਨੂੰ, ਮੈਂ ਬੜਾ ਕਹਿੰਦੀ ਵੀ ਨਹੀਂ ਸਮਰੀਤ ਨੂੰ ਕੁਛ ਨਹੀਂ ਕਹਿਣਾ। ਜੇ ਤੂੰ ਏਦਾਂ ਦੇ ਕੰਮ ਕਰਦੀ ਆ ਫਿਰ ਮੈਨੂੰ ਖਿਝ ਬਹੁਤ ਆਉਂਦੀ ਆ।
ਆਹ ਡੈਕੋਰੇਸ਼ਨ ਹੁੰਦੀ ਆ।
ਨਾਲੇ ਮੇਰੀ ਗੱਲ ਸੁਣ, ਉੱਥੇ ਮੈਂ ਰੱਖਿਆ ਸੀਗਾ ਆਪਣਾ ਕਿੱਟ ਰੱਖੀ ਸੀਗੀ ਉੱਥੇ ਪ੍ਰੈਸ ਟੇਬਲ ਦੇ ਉੱਤੇ, ਉੱਥੇ ਹੈ ਹੀ ਨੀ ਗੀ ਹੁਣ, ਵੇਖੀ ਕਿਤੇ?
ਨਹੀਂ, ਨਾਲੇ ਉਹਦਾ ਕੀ ਕਰਨਾ ਹੈ ਤੁਸੀਂ?
ਉਹਦਾ ਮੈਂ ਕੁਛ ਨਹੀਂ ਕਰਨਾ, ਤੇਰੇ ਮੈਂ ਕਿਹਾ ਜਿਹੜੇ ਕੱਪੜੇ ਆ ਨਾ, ਮੈਂ ਉਹ ਕਿੱਟ 'ਚ ਪਾ ਦਾਂ।
ਕਿਉਂ?
ਤੇ ਆਹ ਮਾਮੀ ਤੇਰੇ ਨੇ ਆਉਣਾ ਨਾ ਹੁਣ, ਉਹਦੇ ਨਾਲ ਚੱਲ ਜੀ ਤੂੰ।
ਹੂੰ। ਕਿਉਂ? ਮੈਂ ਨਹੀਂ ਜਾਣਾ, ਜਿੱਥੇ ਮੇਰੀ ਮੰਮਾ ਮੈਂ ਉੱਥੇ ਰਹਿਣਾ ਵਾ।
ਐਦਾਂ ਥੋੜੀ ਗੱਲ ਹੁੰਦੀ, ਕੱਲ ਨੂੰ ਤੈਨੂੰ ਵੱਡੀ ਹੋਵੇਂਗੀ, ਤੈਨੂੰ ਸਹੁਰੇ ਘਲਾਵਾਂਗੇ ਤੇ ਕੀ ਆਖਾਂਗੇ, ਮੇਰੀ ਮਾਂ ਵੀ ਨਾਲ ਜਾਊਗੀ ਤੇ ਫੇਰ ਮੈਂ ਸਹੁਰੇ ਜਾਣਾ।
ਉਹ ਬਾਅਦ 'ਚ ਦੀ ਗੱਲ ਵਾ, ਹੁਣ ਮੈਂ ਮੰਮਾ ਲਾਗੇ ਰਹਿਣਾ ਵਾ।
ਨੀ ਭੈਣਾ ਫੇਰ ਆ ਜੀ, ਮਹੀਨਾ ਦਸ ਦਿਨ ਫਿਰ ਤੁਰਿਆ।
ਦਾਦੀ ਤੁਸੀਂ ਕਹਿੰਦੇ ਨਾ ਤੁਸੀਂ ਉੱਥੇ ਦਸ ਦਿਨ ਘੁੰਮ ਫਿਰਾ, ਮੈਂ ਉੱਥੇ ਦਸ ਦਿਨ ਕੀ ਇੱਕ ਦਿਨ ਵੀ ਨਹੀਂ ਰਹਿਣਾ ਹੈਗਾ ਮੈਂ ਉੱਥੇ।
ਨਹੀਂ ਤੂੰ ਕਿਉਂ ਨਹੀਂ ਰਹਿਣਾ ਉੱਥੇ?
ਮੇਰੀ ਮੰਮੀ ਪਾਪਾ ਤੋਂ ਬਿਨਾਂ ਮੇਰਾ ਜੀ ਨਹੀਂ ਲੱਗਦਾ।
ਪਹਿਲੀ ਗੱਲ ਤੇ ਮੈਨੂੰ ਦਾਦੀ ਦਾਦੀ ਨਾ ਕਰਿਆ ਕਰ, ਤੈਨੂੰ ਮੈਂ ਅੱਗੇ ਬੜੀ ਵਾਰ ਆਖਿਆ ਈ ਓ। ਤੇ ਦੂਜੀ ਗੱਲ, ਮੰਮੀ ਨੂੰ ਸੌ ਵਾਰੀ ਮੰਮੀ ਕਹਿ, ਤੇ ਪਾਪਾ ਜਿਹੜਾ ਕਹਿੰਨੀ ਆ ਨਾ, ਮੈਨੂੰ ਵੇਹ ਵਿਖਾੜੀ ਦਿੰਦਾ ਜਦੋਂ ਪਾਪਾ ਕਰਦੀ ਆ ਗੱਲ।
ਓ ਮਾਈ ਗੋਡ ਦਾਦੀ, ਹੁਣ ਮੈਂ ਪਾਪਾ ਨੂੰ ਚਾਚਾ ਥੋੜ੍ਹਾ ਨਾ ਕਹਿਣਾ, ਪਾਪਾ ਨੂੰ ਪਾਪਾ ਹੀ ਕਹਿਣਾ ਵਾ ਨਾ।
ਮੇਰੀ ਸੁਣ ਲੈ ਗੱਲ, ਕਹਿਣਾ ਪਾਪਾ ਤੇ ਕਹੀ ਜਾ, ਪਰ ਮੇਰੇ ਸਾਹਮਣੇ ਮਨਜੋਤ ਨੂੰ ਪਾਪਾ ਨਹੀਂ ਕਹਿਣਾ, ਠੀਕ ਆ?
ਜੋ ਪਾਪਾ ਮੈਨੂੰ ਖੁਦ ਕਹਿੰਦੇ ਆ ਕਿ ਪਾਪਾ ਕਹਿ ਮੈਨੂੰ।
ਪਾਪਾ ਦਾ ਵਾ ਦਿਮਾਗ ਖਰਾਬ ਹੋਇਆ, ਉਹਦੇ ਕੀੜਾ ਵਾ ਦਿਮਾਗ 'ਚ, ਉਹਦੇ ਵੱਸ ਦੀ ਗੱਲ ਨਹੀਂ ਆ। ਉਹਨੂੰ ਇੰਨੀ ਅਕਲ ਨਹੀਂ ਹੈਗੀ ਮੈਂ ਕੀ ਗੱਲਾਂ ਕਰਨ ਡਿਆ ਵਾਂ। ਮਾਂ ਦਾ ਤਾਂ ਉਹਨੂੰ ਹੈ ਹੀ ਨੀ ਗਾ ਵੀ ਮੇਰੀ ਮਾਂ ਕੀ ਆਂਦੀ, ਮੇਰੀ ਗੱਲਾਂ ਦਾ ਤਾਂ ਅਸਰ ਹੀ ਨਹੀਂ ਕਰਦਾ ਉਹ। ਮੇਰੇ ਹੁੰਦਿਆਂ ਨਹੀਂ ਪਾਪਾ ਕਹਿਣਾ, ਮੇਰੇ ਅੱਖਾਂ ਤੋਂ ਪਰੋਖਾ ਉਹਨੂੰ ਪਾਪਾ ਕਹੀ ਜਾ, ਭਾਵੇਂ ਚਾਚਾ ਕਹੀ ਜਾ, ਜੋ ਮਰਜ਼ੀ ਕਹੀ ਜਾ, ਠੀਕ ਆ? ਪਰ ਜਿੰਨਾ ਤੂੰ ਹੁਣ ਬੋਲਣ ਡੈ ਪਈ ਆ ਨਾ, ਮੈਨੂੰ ਲੱਗਦਾ ਵਾ ਵੀ ਤੂੰ ਮੈਂ ਦਸ ਦਿਨ ਕਿਹਾ ਨਾ ਫਿਰ ਤੁਰਿਆ, ਮੈਂ ਤੈਨੂੰ ਪੱਕੀ ਕਲਾ ਦੇਣਾ ਹੀ ਉੱਥੇ।
ਦਾਦੀ ਜੇ ਤੁਸੀਂ ਮੈਨੂੰ ਏਦਾਂ ਟੌਰਚਰ ਕੀਤਾ ਨਾ, ਮੈਂ ਸੌ ਨੰਬਰ ਤੇ ਫੋਨ ਲਾ ਦੇਣਾ ਤੇ ਫਿਰ ਪੁਲਿਸ ਚੱਕ ਕੇ ਲੈ ਕੇ ਜਾਊਗੀ ਤੇ ਫਿਰ ਤੁਹਾਡੀ ਰੇਲ ਬਣੂਗੀ।
ਅੱਛਾ, ਤੂੰ ਸੌ ਨੰਬਰ ਤੇ ਫੋਨ ਕਰਨਾ ਵਾ? ਬੱਲੇ ਨੀ ਤੇਰੇ, ਜ਼ਮੀਨ ਚੋਂ ਤੇ ਨਿਕਲਿਆ। ਕੱਲ ਜੰਮੀ ਗਿੱਦੜੀ ਤੇ ਅੱਜ ਹੋਇਆ ਵਿਆਹ। ਮਾਸਾ ਜਿੰਨੀ ਤੂੰ ਹੈਗੀ ਤੇ ਗੱਲਾਂ ਤੂੰ ਕਰਦੀਆਂ ਵੜਿਆ ਵੜਿਆਂ ਨਾਲੋਂ ਵੀ ਜ਼ਿਆਦੀਆਂ।
ਪੁਲਿਸ ਖੁਦ ਕਹਿੰਦੇ ਆ ਕਿ ਜੇ ਤੁਹਾਨੂੰ ਕੋਈ ਟੌਰਚਰ ਕਰਦਾ ਨਾ, ਤੁਸੀਂ ਸੌ ਨੰਬਰ ਤੇ ਫੋਨ ਲਾਓ, ਉੱਥੇ ਆਪਾਂ ਚੁੱਕ ਕੇ ਲੈ ਜਾਂਗੇ ਉਹਨੂੰ।
ਤੇ ਮੈਂ ਕਿਹੜਾ ਤੇਰਾ ਗਲ ਘੁੱਟ ਕੇ ਮਾਰ ਦਿੱਤਾ ਵਾ ਜਿਹੜਾ ਮੈਨੂੰ ਪੁਲਿਸ ਨੇ ਖੜਨਾ ਵਾ? ਮੈਂ ਫਿਰ ਕਹਿ ਦੂੰਗੀ ਆ ਗਿਆ ਜੇ ਕਿਤੇ ਹੁਣ ਉਹਦੇ ਕੋਲ ਗੱਲ ਕੋਈ ਕੀਤੀ ਤੇ ਵੇਖੀ।
ਸਮਰੀਤ ਚੱਲ ਪੁੱਤ ਚੱਲੀਏ, ਤੇਰੀ ਮਾਮੀ ਆਉਣ ਵਾਲੀ ਆ। ਲੈ ਕੇ ਲੈ ਕੇ ਆਈਏ।
ਹਾਂ ਹਾਂ ਚਲੋ।
ਮਾਮੀ ਆਉਣ ਵਾਲੀ, ਉਹੀ ਗੱਲਾਂ ਹੋਣ ਡਈਆਂ, ਮਾਮੀ ਆਉਣ ਵਾਲੀ ਤੇ ਸਾਰੇ ਫੁੱਲ ਖਰਾਬ ਕਰ ਦਿੱਤੇ ਖਲਾਰ ਖਲਾਰ ਕੇ। ਮਾਮੀ ਪਹਿਲੀ ਵਾਰ ਆਉਣ ਲੱਗੀ ਆ।
ਪਾਪਾ ਆ ਫੁੱਲ।
ਤੇ ਲੈ ਕੇ ਨਹੀਂ ਆਉਣਾ ਉਹਨੂੰ?
ਤੇ ਇਹਨੇ ਨਾਲ ਕੀ ਕਰਨ ਜਾਣਾ ਵਾ? ਤੂੰ ਜਾ ਤੇ ਮੋਟਰਸਾਈਕਲ ਖੜ ਤੇ ਚੜਾ ਲਿਆ।
ਤੇ ਗੱਡੀ ਤੇ ਚੱਲ ਜਾਂਦੇ ਆ।
ਲੈ ਦੱਸ, ਭਈ ਓਦਾਂ ਮਨਜੋਤ ਤੈਨੂੰ ਤੇ ਪਤਾ ਨਹੀਂ ਕਦੋਂ ਅਕਲ ਆਉਣੀ ਆ, ਪਤਾ ਨਹੀਂ ਕਦੋਂ ਅਕਲ ਆਉਣੀ। ਸਿਰ ਦੀਆਂ ਠੀਕਰੀਆਂ ਬਾਬਾ ਭੱਜ ਗਈਆਂ ਵਾ।
ਉਹ ਨਿੱਕੀ ਜੀ ਕੁੜੀ ਉਹਦੇ ਹਵਾ ਪੈ ਜੂਗੀ।
ਤੇ ਪਿੱਛੋਂ ਕਿੱਦਾਂ ਆ ਗਈ ਹਵਾ ਪਾ ਕੇ ਉਹ?
ਬੱਸੇ ਬੈਠੀ ਉਹ।
ਆਹੋ ਤੇ ਬੱਸ ਤੇ ਹਵਾ ਨੀ ਲੱਗਦੀ, ਪਿੱਛੋਂ ਘਰੋਂ ਨੀ ਪਹਿਲੋਂ ਆਈ ਉਹ। ਜਿੰਨੇ ਮਰਜ਼ੀ ਫੁੰਮਣ ਲਾਈ ਜਾਓ ਨਾ, ਪਰ ਜੋ ਮੈਂ ਕਹਿਣਾ ਉਹੋ ਹੀ ਹੋਣਾ ਵਾ, ਇਹਨੇ ਨੀਗਾ ਕਿਤੇ ਵੀ ਜਾਣਾ।
ਮਾਤਾ ਮਾਤਾ ਜੋ ਘਰ ਫੈਸਿਲਿਟੀ ਹੈਗੀ ਤੇ ਦੋ ਉਹਨੂੰ।
ਚੱਲ ਜਾ ਲੈ ਜਾ ਗੱਡੀ, ਦੋ ਗੱਡੀਆਂ ਖੜ ਇੱਥੋਂ, ਕਿਸੇ ਨੂੰ ਆਵਾਜ਼ ਮਾਰ ਲੈ ਗੁਆਂਢੀ ਨੂੰ, ਇੱਕ ਚ ਨਿੱਕੀ ਜੀ ਨੂੰ ਭਾਲੋ ਤੇ ਇੱਕ ਚ ਵੱਡੀ ਨੂੰ ਭਾਲ ਕੇ ਲਿਆ। ਫਿਲਸਟੀਆਂ ਹੈਗੀਆਂ ਤੇ ਜਾਓ ਕਰੋ ਫਿਲਸਟੀਆਂ।
ਮਾਤਾ ਅੰਗਰੇਜ਼ੀ ਨੂੰ ਨਾ ਮੂੰਹ ਮਾਰ, ਨਾਲ ਮੁੰਡਾ ਵੀ ਆ, ਗੱਡੀਆਂ ਤਿੰਨ ਖੜਨੀਆਂ ਪੈਣੀਆਂ ਤੇ ਤੂੰ ਚਲਾ ਕੇ ਡਰਾਈਵਰ ਬਣ ਤੇ ਨਾਲ ਖੜਨ ਜਾ ਮੇਰੇ।
ਭਰਾਵਾ ਮੇਰੇ ਵੱਲੋਂ ਚਾਰ ਪੰਜ ਲੈ ਜਾ। ਅੰਗਰੇਜ਼ੀ ਨੂੰ ਮੂੰਹ ਮੈਂ ਨਹੀਂ ਮਾਰਦੀ, ਤੇਰੀ ਗੱਲ ਦਾ ਹੀ ਜਵਾਬ ਦੇਣ ਡਈ ਆ। ਕੁੜੀਆ ਤੂੰ ਤੇ ਚੱਲ ਹਾਂ ਘਰ ਨੂੰ ਉੱਧਰ ਹੋ,
ਪਾਪਾ
ਤੇ ਜੇ ਨਾ ਚੱਲ ਜੂ ਫੇਰ ਕੀ ਹੋ ਜੂਗਾ?
ਇੱਥੇ ਹੀ ਆ ਜਾਣਾ ਵਾ ਉਹਨੇ ਵੀ। ਜਾ ਜਾ ਕੇ ਲੈ ਆ ਲਿਆਉਣੀ, ਨਹੀਂ ਤੇ ਉਹਨੂੰ ਕਹਿ ਰਿਕਸ਼ਾ ਕਰਕੇ ਆ ਜਾ।
ਪਾਪਾ
ਹੂੰ, ਮਾਤਾ ਹੱਦ ਹੋ ਗਈ ਤੂੰ ਮੇਰੇ ਸਾਹਮਣੇ।
ਹਾਂ ਤੇ ਤੈਨੂੰ ਕੀ ਆ, ਤੂੰ ਕੀ ਆ ਤੇਰੇ ਹੁੰਦਿਆਂ ਜੇ ਮੈਂ ਲੱਗੀ ਮਾਰਨ ਤੇ ਵੀ ਨਹੀਂ ਜਾਣਾ ਉਹਨੇ, ਬਸ ਚੱਲ ਨੀ ਘਰ ਨੂੰ।
ਤੇ ਉਹਨੇ ਤੈਨੂੰ ਕਿਹਾ ਕੋ? ਚੱਲ ਨਹੀਂ ਹੈ ਨਾ ਕੁੜੀ ਨੂੰ ਆਖੀ ਨਾ ਕੋਈ ਵੀ।
ਕਰ ਲੂੰਗੀ ਸੌ ਨੰਬਰ ਤੇ ਕਾਲ।
ਜਾ ਕਰ ਲਾ ਹਜ਼ਾਰ ਨੰਬਰ ਤੇ ਕਰ ਮੇਰੀ ਵੱਲੋਂ ਭਾਵੇਂ।
ਚੱਲ ਆ ਤੇ ਪੈ ਗਈ ਉਹ ਹੁਣ। ਅਸੀਂ ਜਾਊਗੀ ਹੁਣ ਚੱਕੀ ਦੇ ਤੇ ਚੌਲ ਛਡਾਏ ਜਾਣਗੇ ਤੇ ਹੁਣ।
ਲੈ ਤੁਸੀਂ ਆਪ ਪਾਉਣ ਡਏ ਹੋ ਇੱਥੇ ਆਣ ਕੇ ਗਿਆਰਾਂ ਇੱਕੀ।
ਹੋਰ ਕਿੰਨੇ ਪਾਉਣੀ ਆ? ਤੁਸੀਂ ਮਾਂ ਪੁੱਤ ਤੇ ਬੜੇ ਹਿੰਮਤੀ ਆ।
ਅੱਛਾ ਹੁਣ ਸਾਡੀ ਹਿੰਮਤ ਨੌਲਦੇ ਆ, ਹਿੰਮਤ ਕਰ ਕਰਕੇ ਹੀ ਸਾਰੇ ਕੰਮ ਕੀਤੇ ਸੀਗੇ।
ਹੈ
ਜੇ ਹੁਣ ਤੁਹਾਨੂੰ ਪਾਉਣੀ ਪੈ ਗਈ ਤੇ ਕੀ ਹੋ ਗਿਆ? ਤੁਹਾਡੇ ਮੁੰਡੇ ਦਾ ਕਸੂਰ ਵਾ ਸਾਰਾ।
ਮੁੰਡਾ ਕਿੱਧਰ ਗਿਆ ਵਾ?
ਮੁੰਡਾ ਵੀ ਤੁਹਾਡੇ ਵਰਗਾ, ਤੁਸੀਂ ਮੁੰਡੇ ਵਰਗੇ, ਜਿਹੜੀ ਉਹ ਲਿਆਂਦੀ ਪਤੀਸੀ ਜੀ ਉਹ ਸਾਰਿਆਂ ਤੋਂ ਵੱਧ।
ਅੱਛਾ ਅਸੀਂ ਸਾਰੇ, ਮੁੰਡਾ ਮੇਰੇ ਵਰਗਾ, ਉਹ ਪਤੀਸੀ ਜੀ ਹੋਰ ਕਿਸੇ ਵਰਗੀ, ਤੇ ਤੂੰ ਹੀ ਸਾਰੇ ਨੂੰ ਚੰਗੀ ਆ। ਹੈ
ਚੱਲ ਠੀਕ ਆ, ਮੈਂ ਨਹੀਂ ਚੰਗੀ। ਸਾਲੇ ਹਾਰ ਆਉਣ ਲੱਗੀ ਉਹ ਤੇ ਗੱਡੀ ਤੇ ਲੈਣ ਗਿਆ, ਤੇ ਨਾਲੇ ਤੁਸੀਂ ਵੀ ਲੀੜੇ ਲਾੜੇ ਕੋਈ ਹੋਰ ਪਾ ਲਓ, ਪ੍ਰਾਹੁਣੀ ਆਉਣ ਲੱਗੀ ਆ ਫਿਰ।
ਅੱਛਾ ਮੈਂ ਤੇ ਨਹੀਂ ਕਿ ਲੀੜੇ ਪਾਉਣੇ, ਤੂੰ ਪਾਉਣੇ ਆ ਤੇ ਪਾ ਲਾ।
ਮੈਂ ਤੇ ਫਿਰ ਪਾਏ ਹੀ ਆ।
ਅਸੀਂ ਤੇ ਜੱਟ ਬੂਟਾ, ਸਾਡੇ ਲੀੜੇ ਇਦਾਂ ਦੇ, ਸਾਨੂੰ ਲੀੜੇ ਨੂੰ ਕੀ ਹੋਇਆ ਵਾ? ਕੀ ਹੋਇਆ ਲੀੜੇ ਨੂੰ? ਹੈ
ਚੱਲ ਠੀਕ ਆ, ਮੈਂ ਤੇ ਪਾਏ ਆ। ਤੇ ਜੇ ਉਹ ਮਾਸਾ ਜਿੰਨੀ ਕੁੜੀ ਉਹ, ਉਹਨੂੰ ਮੈਂ ਕਹਿੰਨੀ ਆ ਵੀ ਤੂੰ ਹੁਣ ਨਾਲ ਹੀ ਚੱਲ ਜੀ ਫਿਰ ਤੁਰਿਆ, ਉਹ ਗਾੜੀ ਮੈਨੂੰ ਕਿਤੇ ਕਈ ਦੀਆਂ ਕਈ ਸੁਣਾਉਂਦੀ ਗੱਲਾਂ।
ਮੈਂ ਨਾ ਤੇਰਾ ਦਿਮਾਗ ਖਰਾਬ ਹੋ ਗਿਆ। ਤੂੰ ਹਾਂ ਗੱਲ ਕਰਦੀ ਹੈ ਨਾ, ਉਹ ਨਿੱਕੀ ਆਉਣੀ ਹੈ ਨਾ, ਮੈਂ ਨਿੱਕੀ ਨੂੰ ਵੀ ਕਹਿਣਾ ਵੀ ਇੱਥੇ ਹੀ ਛੱਡ ਜਾ।
ਠੀਕ ਵਾ
ਕੀ ਠੀਕ ਵਾ?
ਠੀਕ ਵਾ। ਤੇ ਫਿਰ ਤੂੰ ਇਹ ਵੀ ਜਿਹੜਾ ਰੱਬ ਨੇ ਸਾਨੂੰ ਜੀ ਦੇਣਾ ਵਾ ਤੇ ਪਹਿਲਾਂ ਇੱਥੇ ਲੈਣਾ ਲਾ ਲਾ ਕੇ ਰੱਖ ਲਾ ਕੁੜੀਆਂ ਦੀਆਂ,
ਹਾਂ ਹਾਂ ਤੇ ਕੋਈ ਨਹੀਂ, ਫਿਰ ਕੀ ਜੀ ਦੇਣਾ ਤੇ ਇਹ ਵੀ ਜੀ ਹੈ, ਰੱਬ ਦੇ ਦਿੱਤੇ ਹੋਏ ਆ ਇਹ।
ਤੇ ਜਿੱਥੇ ਹੈਗੇ ਉੱਥੇ ਨੀ ਚੰਗੇ ਲੱਗਦੇ।
ਤੇ ਜੇ ਇੱਥੇ ਆ ਜਾਣਗੇ ਤੇ ਕੀ ਹੋਊ? ਚੁੱਕ ਕੇ ਲੈ ਜਾਣਗੇ ਕੋ।
ਤੇ ਫਿਰ ਉਦੋਂ ਹੀ ਨਾ ਜਾਣ ਦਿੰਦੇ ਜਦੋਂ ਅੱਗੇ ਆਈ ਸਾਲੇ ਹਾਰ ਉਹਦੀ ਮਨਜੋਤ ਦੀ, ਉਦੋਂ ਰੱਖ ਲੈਂਦੇ।
ਚੰਗਾ ਹੁਣ ਪ੍ਰਾਹੁਣੀ ਨੇ ਆਉਣਾ ਤੇ ਰੌਲਾ ਨਾ ਕਦੇ ਪਾ ਦੀ, ਕੋਈ ਵੀ ਕੋਈ ਗੱਲ ਨਾ ਕਰੀ ਚੰਗਾ। ਆਪਣੀ ਥੋੜੀ ਜ਼ੁਬਾਨ ਨੂੰ ਲਗਾਮ ਰੱਖ।
ਮੈਨੂੰ
ਇਹ ਗੱਲਾਂ ਕਰਨ ਨੂੰ ਦਿੱਤੀ ਆ ਇਹਨੂੰ, ਕੈਂਚੀ ਨਾ ਬਣਾ ਇਹਨੂੰ।
ਅੱਛਾ, ਤੇ ਮੈਨੂੰ ਪਤਾ ਹੁੰਦਾ ਤੇ ਮੈਂ ਤੁਹਾਨੂੰ ਦੱਸਣ ਹੀ ਨਹੀਂ ਆਉਣਾ, ਖਸਮਾਂ ਨੂੰ ਖਾਓ ਜਾ ਕੇ।
ਤੇ ਨਹੀਂ ਦੱਸਣ ਆਉਣਾ ਤੇ ਮੈਂ ਤੈਨੂੰ ਆਰਡਰ ਕਲਾਇਆ ਵੀ ਤੂੰ ਮੈਨੂੰ ਆਣ ਕੇ ਦੱਸ ਕੋਈ ਵੀ ਗੱਲ। ਹੈ
ਮੁੜ ਕੇ ਆਖਣਾ ਸੀਗਾ ਵੀ ਪ੍ਰਾਹੁਣੀ ਆਉਣ ਲੱਗੀ ਤੇ ਮੈਨੂੰ ਦੱਸਿਆ ਨਹੀਂਗਾ, ਮੈਂ ਤਾਂ ਦੱਸਣੇ ਆ ਗਈ ਆ। ਕੋਈ ਨਹੀਂ, ਅੱਜ ਦੱਸਤਾ ਵਾ ਨਾ, ਮੁੜ ਕੇ ਜਦੋਂ ਮੈਨੂੰ ਪਤਾ ਲੱਗੂ ਨਾ ਕੋਈ ਆਉਣ ਲੱਗਾ ਵਾ, ਮੁੜ ਕੇ ਨਹੀਂ ਮੈਂ ਦੱਸਦੀ।
ਨਾ ਦੱਸੀ ਬਾਬਾ, ਨਾ ਦੱਸੀ। ਤੂੰ ਹੀ ਚੰਗੀ ਆ ਸਾਰਿਆਂ ਨੂੰ, ਅਸੀਂ ਤੇ ਸਾਰੇ ਹੀ ਉਹੀ ਹਦਾਈ ਤੁਰੇ ਫਿਰਦੇ ਆ। ਵੱਡੀ ਅਕਲ ਵਾਲੀ ਆਈ ਆ, ਗੱਲਾਂ ਮਾਰਦੀ। ਮੈਨੂੰ ਅਕਲਾਂ ਸਿਖਾਉਂਦੀ ਆ। ਤੈਨੂੰ ਹੀ ਅਕਲ ਵਾ ਜਿਆਦੀ, ਹੋਰ ਤੇ ਕਿਸੇ ਨੂੰ ਅਕਲ ਹੀ ਨਹੀਂ। ਆਖਿਆ ਪ੍ਰਾਹੁਣੀ ਆਉਣੀ ਆ ਤੂੰ ਵੀ ਨਾ, ਉਹ ਹੋਰ ਦੀਆਂ ਹੋਰ ਸੁਣਾਈ ਜਾਂਦੀ। ਚੱਲ ਆ ਟੱਕੀ ਗਈ, ਵਧੀਆ ਹੋ ਗਿਆ।
ਵੇਖ ਕਿੱਦਾਂ ਭੱਜੀਆਂ ਗਈਆਂ ਮਿਲਣ, ਜਿੱਦਾਂ ਕਿਤੇ ਬਾਹਰਲੇ ਮੁਲਕੋਂ ਆਈ ਹੁੰਦੀ ਆ, ਇਹਨਾਂ ਦੀਆਂ ਬਾਹਾਂ ਆਕੜੀਆਂ ਮਿਲਣ ਖਣੋ। ਲੱਥ ਵੀ ਜਾਓ ਇੱਕ ਦੂਜੀ ਦੇ ਨਾਲ ਹੋਣ ਕੇ ਸਾਰਾ ਇੱਕ ਵਾਰੀ ਮਿਲ ਲੈਣਾ ਵਾ। ਅਕਲ ਕਿਤੇ ਘੱਟੇ ਦੀ ਨਹੀਂ, ਰੋਜ਼ ਦਿਹਾੜੀ ਵੀਡੀਓ ਕਾਲਾਂ ਵੀ ਕਰਦੀਆਂ, ਫੋਨ ਵੀ ਲਾਉਂਦੀਆਂ, ਤੇ ਤਾਂ ਵੀ ਇਦਾਂ ਮਿਲਣ ਡਈਆਂ ਜਿੱਦਾਂ ਸਦੀਆਂ ਹੀ ਹੋ ਗਈਆਂ ਹੁੰਦੀਆਂ ਇਹਨਾਂ ਨੂੰ ਮਿਲੀਆਂ ਨੂੰ ਕਿਤੇ। ਆਹ ਜਿਹੜੀ ਸਾਡੀ ਸਮਰੀਤ ਵਾ ਨਾ, ਇਹ ਵੱਢਣ ਵਾਲੀ ਆ, ਇਹਨੂੰ ਹੁਣ ਮੈਂ ਘਲਾਉਣਾ ਹੀ ਘਲਾਉਣਾ ਨਾਲ। ਵੇਖੀ ਵੇਖ ਵੇਖ ਕਿੱਦਾਂ ਨਿੱਕੀ ਜੀ ਨੂੰ ਡਈ ਫੁੰਮਣ ਲਾਉਣ। ਜਾਣਾ ਹੀ ਪੈਣਾ ਹੁਣ ਮੈਨੂੰ ਵੀ ਕਿ।
ਆ ਗੁਰਵਰ ਪੁੱਤ।
ਇੱਥੇ ਮੁੱਛਾਂ ਨੂੰ ਵੱਟ ਦੇਈ ਜਾਓ, ਬਾਹਰ ਤੇ ਪ੍ਰਾਹੁਣੀਆਂ ਆ ਗਈਆਂ ਵਾ, ਉਹਨਾਂ ਗਾੜੀ ਤੁਹਾਡੇ ਕੋਲ ਕੋਇਆ ਨਹੀਂ ਜਾਂਦਾ ਕਿਤੇ।
ਹਾਂ, ਤੇ ਮੁੱਛਾਂ ਨੂੰ ਜਿਹੜਾ ਵੱਟ ਬੰਦਾ ਦਿੰਦਾ ਵਾ, ਉਹ ਲੜਨ ਵਾਸਤੇ ਦਿੰਦਾ ਹੁੰਦਾ? ਉਹਦੇ ਉਦਾਂ ਹੀ ਠਾਹ ਨੂੰ ਡਿੱਗੇ ਹੁੰਦੇ ਤੇ ਬੰਦਾ ਤਾਂ ਨੂੰ ਕਰਦਾ ਹੀ।
ਆਹੋ।
ਹੁਣ ਗੱਲ ਸੁਣ ਲਾ, ਪ੍ਰਾਹੁਣੀ ਬੜੇ ਚਿਰੀ ਬਾਅਦ ਆਈ ਤੇ ਕਿਤੇ ਬੋਲੀ ਨਾ ਬਹੁਤਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਸੰਦੀਪ?
ਹਾਂਜੀ, ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ?
ਗੁਰਵਰ ਗੁਰਵਰ ਠੀਕ ਠਾਕ ਪੁੱਤ?
ਹਾਂਜੀ, ਠੀਕ ਠਾਕ ਜੀ।
ਆਈ ਨਿੱਕੀ ਜੀ। ਓ ਹੋ, ਬੱਲੇ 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 ਬੱਲੇ, ਉਹ ਭੁੰਡਾ ਆ ਓਏ, ਭੁੰਡਾ ਆ, ਭੁੰਡਾ
ਮਾਣੋ ਚਾ ਲੈ ਭੈਣਾ, ਲੈ ਭੈਣਾ, ਵੱਡਾ ਵੱਡਾ ਹੋਣ ਦਿਆ ਓਏ ਸੋਹਣਾ ਜਿਹਾ ਕਾਕਾ।
ਵੱਡਾ ਹੋ ਗਈ
ਚਲੋ ਆ ਜਾਓ ਅੰਦਰ।
ਦਿਨਾਂ ਜੀ ਵਧਣ ਦੀ ਮੰਮੀ।
ਚਲ।
ਆਹੋ ਕੇ ਲੈ ਲੈ ਕਿੰਨੀ ਖੁਸ਼ ਹੋਣ ਡਈ ਆ।
ਹੈ ਹੈ ਹੋ ਹੋ ਹੋ,
ਆ ਜਾਓ, ਲੈ ਆਓ ਅੰਦਰ।
ਲੈ ਲੈ, ਇਹਦਾ ਹੀ ਕਰਦੀ ਲੱਗਦੀ।
ਉਹ ਆਜੋ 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 ਆਜੋ।
ਹਾਂ ਮੈਂ ਕਿਹਾ, ਹਾਂ ਮੈਂ ਕਿਹਾ।
ਆਹ
ਆਹ ਕਿੰਨੇ ਮਰੋੜੇ ਪਏ?
ਆ ਲਓ ਫੜੋ, ਮੈਂ ਪਾਣੀ ਲੈ ਕੇ ਆਵਾਂ।
ਉਹ ਸਿਮਰੀਤ ਨੇ ਰੱਖੇ।
ਉਹ ਤੇ ਟੋਪੀ ਨਹੀਂ ਲਈ ਇਹਦੇ ਨਾਲ?
ਨਹੀਂ ਲਿਆਂਦੀ ਹੈ ਟੋਪੀ ਮਾਸਟਰ ਜੀ।
ਅੱਛਾ ਅੱਛਾ ਠੀਕ ਆ।
ਹਾਂਜੀ।
ਆਹ, ਉਹ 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 ਹੁਣ ਤੇ ਵੱਡਾ ਹੋ ਗਿਆ ਤੇ ਹੁਣ ਤੇ ਭੁੰਡਾ ਵੱਡਾ ਹੋ ਗਿਆ।
ਪਾਪਾ ਜੀ।
ਆ ਜਾ ਆ
ਆਇਆ ਇਹਦੇ ਪਾਪਾ ਦਾ ਫੋਨ?
ਹਾਂਜੀ ਮਾਸੀ ਜੀ ਆਉਂਦਾ ਜੇ।
ਆ ਮੇਰੇ ਕੋਲ ਇੱਥੇ ਆ, ਇੱਧਰ ਆ ਜਾ, ਇੱਥੇ ਆ ਜਾ,
ਅੱਛਾ ਅੱਛਾ, ਠੀਕ ਠਾਕ ਆ?
ਹਾਂਜੀ ਹਾਂਜੀ।
ਕੋਈ ਨਹੀਂ, ਆ ਜਾਨੀ।
ਇੱਧਰ ਆ ਜਾ। ਆ ਆ ਭਲਾ ਆ ਮੇਰੇ।
ਹੁਣ ਇਹਦਾ ਪਾਪਾ ਹੀ ਕਹਿਣ ਡੈ ਪੈਣਾ ਵਾ ਕਿ ਹੁਣ ਲੈ ਜੂ ਲਈ ਆ ਤੂੰ। ਓਦਾਂ ਗੁਰਬਰ ਦਾ ਪਾਪਾ ਆਨੇ ਹੁੰਦੇ ਸੀ ਅੱਗੇ ਆਪਾਂ।
ਹਾਂਜੀ ਹਾਂਜੀ।
ਚੱਲ ਅੱਛਾ, ਬੜੀ ਖੁਸ਼ ਹੁੰਦੀ ਆ।
ਹੋ
ਹਾਂਜੀ ਖੁਸ਼ ਬੜੀ ਹੁੰਦੀ ਆ।
ਨਜ਼ਰ ਨਾ ਲਵਾ ਲਈ ਭਾਟੋ, ਬਹੁਤਾ ਨਾ ਹੱਸਿਆ ਕਰ। ਆਹੋ
ਹਾਂ ਹਾਂਜੀ, ਕਿੱਥੇ ਆਏ ਪ੍ਰਾਹੁਣੇ? ਇਹ ਨਿੱਕੇ ਨਿੱਕੇ ਪ੍ਰਾਹੁਣੇ ਕਿਹਦੇ ਘਰ ਆਏ ਆ?
ਹਾਏ
ਉਹ ਪਛਾਣ ਕਰਨ ਡਈ ਨਾ।
ਆਹੋ, ਪਛਾਣਦੀ ਆ ਕੇ ਸੰਦੀਪ, ਬੜੀ ਚਿਰੀ ਦਰਸ਼ਨ ਦਿੱਤੇ ਆ ਹੈ।
ਏਦਾਂ ਹੀ ਮਾਸੀ ਜੀ ਟਾਈਮ ਹੀ ਨੀ ਲੱਗਦਾ,
ਹੈਂ?
ਹੂੰ ਆਹੋ, ਸਕੂਲ ਜਾਂਦੇ ਨਿਆਣੇ, ਇਹ ਤੇ ਹੈ ਹੀ ਆ।
ਨਾਲੇ ਗੁਰਵਰ ਵੀ ਜਾਂਦਾ ਸਕੂਲ। ਹਾਂਜੀ।
ਮੈਂ ਗੁਰਵਰ ਨੂੰ ਪਿਆਵਾਂ।
ਆ ਨਿੱਕੇ ਨਿੱਕੇ ਪ੍ਰਾਹੁਣੇ ਕਿੰਨਾਂ ਦੇ ਘਰ ਆਏ ਆ? ਨਿੱਕੇ ਨਿੱਕੇ ਪ੍ਰਾਹੁਣੇ। ਓ ਓ ਓ ਬੱਲੇ ਬੱਲੇ ਬੱਲੇ।
ਮਨਪ੍ਰੀਤ ਤੂੰ ਆ ਜਾ ਇੱਥੇ, ਮੈਂ ਬਣਾਉਣੀ ਚਾਹ ਚੂ।
ਇੱਥੇ ਰੱਖ ਲੈਣਾ ਆਪਾਂ ਹੁਣ ਇਹਨੂੰ, ਆਪਾਂ ਹੁਣ ਇਹਨੂੰ ਇੱਥੇ ਹੀ ਰੱਖ ਲੈਣਾ, ਨਾਲੇ ਸਾਡਾ ਜੀ ਲੱਗਾ ਰਹੂ। ਕੀ ਕਰਾਂਗੇ ਹੈ? ਆਹੋ ਇੱਥੇ ਖੇਡਾਂਗੇ ਇਹਨੂੰ ਆਪਾਂ। ਓ ਆਪਾਂ ਇੱਥੇ ਰੱਖ ਲੈਣਾ ਹੁਣ ਸੰਦੀਪ ਇਹਨੂੰ ਰੱਖ ਲਈਏ।
ਰਹਿਣਾ ਹੈ ਰਹਿਮਤ? ਮਾਸਟਰ ਜੀ ਹੁਣ ਮੇਰਾ ਨੀ ਜੀਅ ਲੱਗਣਾ ਇਹਦੇ ਬਿਨਾਂ।
ਲੈ ਓ ਹਾਂਜੀ,
ਇਹ ਤੇ ਹੁਣ ਮਾਮੀ ਕੋਈ ਦਊਗੀ।
ਮੈਂ ਆਖਣ ਡਿਆ ਵੀ ਇੱਥੇ ਰੱਖ ਲਈਏ ਇਹਨੂੰ।
ਹਾਂਜੀ ਹਾਂਜੀ।
ਹਾਂਜੀ ਆ ਜਾਓ।
ਭਾਬੀ ਉਧਰ ਆਈ।
ਬਹਿ ਜਾ ਮਨਪ੍ਰੀਤ।
ਲੈ
ਖੁਸ਼ ਵਾ ਡੈਡੀ ਜੀ ਉੱਥੇ ਹੀ
ਹੂੰ।
ਹੈ ਨਾ।
ਵੀ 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 ਇਹਦੀਆਂ ਗੱਲਾਂ ਵੀ।
ਨਹੀਂ ਸੱਟ ਲਾਉਣੀ ਮੁੰਡੇ ਨੂੰ ਤੂੰ?
ਹੈ ਮੈਂ ਬੈਠੀ ਵੀ ਨਹੀਂ ਉਹਦੇ ਉੱਤੇ।
ਬੈਠੀ ਕੋ ਨਹੀਂ ਤੂੰ ਉੱਤੇ? ਹੋਰ ਸਿਆਪਾ ਪਾਏਂਗੇ ਸਾਡੇ ਭਾ ਦਾ। ਅੱਜ ਜਰਾਬਾਂ ਵੀ ਉਹਦੀਆਂ ਆਉਂਦੀਆਂ ਹੀ ਲਾਹ ਕੇ ਤੂੰ ਸੁੱਟ ਦਿੱਤੀਆਂ ਵਾ।
ਉਹ ਆਪੇ ਲਾਉਣ ਡਿਆ ਵਾ।
ਗਾੜੀ ਨੋਟ ਰੱਖੇ ਆ ਬਹੁਤ ਵੀ ਸੱਟ ਲਾ ਕੇ ਤੇ ਮੁੜ ਕੇ ਅਗਲਿਆਂ ਨੇ ਕਹਿਣਾ ਤੁਹਾਡੇ ਘਰ ਲੱਗੀ, ਤੁਸੀਂ ਦਵਾਈਆਂ ਦਵਾਓ। ਕੋਈ ਸਿਆਣਿਆਂ ਵਾਲੇ ਕੰਮ ਕਰਿਆ ਕਰ, ਤੂੰ ਹੁਣ ਨਿਆਣੀ ਨੀ ਗੀ।
ਉਹ ਆਪੇ ਲਾਉਣ ਡਿਆ ਸੀਗਾ।
ਕਿੰਨਾ ਸੋਹਣਾ ਵਾ ਨੀ, ਕਿੰਨਾ ਸੋਹਣਾ ਵਾ ਗੁਰੂ। ਉਰੇ ਆ ਗੁਰੂ, ਉਰੇ ਆ, ਉਰੇ ਆ ਗੁਰੂ। ਹਾਏ ਨੀ ਕਿੰਨਾ ਸੋਹਣਾ ਮੇਰਾ ਪੁੱਤ। ਮੇਰੀ ਸੁਣ ਲੈ ਗੱਲ, ਇਹਨੂੰ ਰੱਖ ਲੈਨੇ ਆਪਾਂ ਦਸ ਦਿਨ ਤੇ ਤੂੰ ਚਲ ਜੀ ਆਪਣੀ ਮਾਮੀ ਦੇ ਨਾਲ।
ਮੈਂ ਨਹੀਂ ਜਾਣਾ ਦਾਦੀ, ਫਿਰ ਤੁਹਾਨੂੰ ਕਿੰਨੀ ਵਾਰੀ ਕਹੀ ਜਾਂਦੀ ਆ ਮੈਂ।
ਨੀ ਭੈਣਾ, ਇਹਦੇ ਵਰਗਾ ਵੀਰ ਦੇਊਗਾ ਰੱਬ ਤੈਨੂੰ ਵੀ ਮੁੜ ਕੇ, ਫੇਰ ਦੋ ਵੀਰ ਹੋ ਜਾਣਗੇ, ਇੱਕ ਉੱਥੇ ਤੇ ਇੱਕ ਇੱਥੇ।
ਮੈਂ ਕਹਿਣ ਡਈ ਭਾਵੇਂ ਦੋ ਹੋ ਗਏ ਭਾਵੇਂ ਚਾਰ ਹੋ ਗਏ, ਮੈਨੂੰ ਕੋਈ ਲੋੜ ਨਹੀਂ ਹੈਗੀ।
ਹੂੰ ਚੱਲ ਹਾਂ, ਤੈਨੂੰ ਲੋੜ ਨਹੀਂ ਹੈਗੀ ਵੀਰਾਂ ਦੀ, ਭਰਾਵਾਂ ਦੀ?
ਕੋਈ ਟੈਨਸ਼ਨ ਨਹੀਂ ਹੈ। ਲੋੜ ਹੈਗੀ ਆ ਪਰ ਮੈਨੂੰ ਕੋਈ ਟੈਨਸ਼ਨ ਨਹੀਂ ਆ।
ਅੱਛਾ, ਵੀ ਤੂੰ ਇੱਥੇ ਹੀ ਰਹਿਣਾ ਹੀ ਰਹਿਣਾ ਵਾ।
ਰਾਣਾ ਰਾਣਾ।
ਹਾਂ, ਇੱਥੇ ਮੁੱਦਾ ਬੰਨ ਕੇ ਰੱਖ ਚੰਗਾ। ਆਹ ਰਜਾਈ ਚੁੱਕ ਕੇ ਲਿਆਂਦੀ, ਕੀ ਬਿਮਾਰੀ ਆ? ਇਹ ਤੇ ਚੁੱਕੀ ਸੀ ਅੱਗੇ ਕਿ ਨਹੀਂ ਚੁੱਕੀ?
ਚੁੱਕੀ ਸੀ ਮੈਂ ਫਿਰ ਤੋਂ ਰੱਖੀ ਆ।
ਫਿਰ ਤੋਂ ਰੱਖੀ ਆ। ਆਵੇ ਕਿੰਨਾ ਖੁਸ਼ ਹੋਣ ਡਿਆ ਵਾ। ਮੇਰੀ ਸੁਣ ਲੈ ਗੱਲ, ਮੰਨ ਜਾ, ਆਖੇ ਲੱਗ ਜਾਈਦਾ ਹੁੰਦਾ ਵਾ। ਸਮਰੀਤ, ਮੈਨੂੰ ਦਾਦੀ ਨਾ ਕਵੀਂ ਅੱਜ ਤੋਂ ਬਾਅਦ।
ਓਕੇ।
ਹਾਏ, ਏਡਾ ਇਹਦਾ ਮੂੰਹ ਪਾਟਾ ਕਿਤੇ ਕੰਨਾਂ ਤੱਕ ਕੁੜੀ ਦਾ। ਭੈਣਾ, ਮੈਂ ਹੀ ਨਹੀਂ ਰੱਖਣੀ। ਰੌਲਾ ਪਾ ਕੇ ਜਾਏਂਗੀ ਤਾਂ ਵੀ ਤੈਨੂੰ ਜਾਣਾ ਪੈਣਾ ਈ ਓ, ਚੁੱਪ ਕਰਕੇ ਆਪਣੀ ਮਾਮੀ ਨਾਲ ਚੱਲ ਜਾਏਂਗੀ ਤੇ ਤਾਂ ਵੀ ਤੈਨੂੰ ਜਾਣਾ ਪੈਣਾ ਈ ਓ। ਗੁਰਵਰ, ਤੂੰ ਰਹਿਣਾ ਹੀ ਇੱਥੇ, ਠੀਕ ਵਾ? ਆਹੋ। ਹਾਏ, ਅੱਛਾ, ਆ ਵੇਖ ਗੁਰਵਰ, ਇੱਕ ਜ਼ੀਰੋ ਜ਼ੀਰੋ ਲਾ ਕੇ ਸੌ ਨੰਬਰ ਤੇ ਫੋਨ ਲੱਗੀ ਲਾਉਣ। ਜਾ ਲਾ ਲਾ, ਜਾ ਲਾ ਲਾ ਤੇ ਖਾ ਲਿਓ ਪਰੌਂਠੇ, ਖਾ ਲਿਓ ਪਰੌਂਠੇ। ਫਿਰ ਵਿੱਚੇ ਹੀ ਤੇਰੀ ਮਾਂ ਤੇ ਵਿੱਚੇ ਹੀ ਤੁਸੀਂ ਸਾਰਿਆਂ ਦੀ ਹਨਾੜੀ ਕਰੂੰਗੀ ਮੈਂ। ਤੇ ਹੁਣ ਮੈਂ ਉੱਤੇ ਚਾਹ ਧਰੀ, ਮੈਂ ਚਾਹ ਫੜਾਉਣੀ ਪਰੌਣੀ ਨੂੰ, ਨਹੀਂ ਤੇ ਮੈਂ ਤੇਰੀ ਗੁੱਤੇ ਵੱਲ ਚੰਗਾ ਦੇਣਾ ਸੀ ਤੇਰੇ ਮੈਂ।
ਏ।
ਸਮਰੀਤ, ਆ ਵੇਲਾ ਹੁਣ ਕਿੰਨਾ ਸੋਹਣਾ ਖੇਡਣ ਡਈ ਤੇਰੇ ਨਾਲ ਹਨਾ।
ਹਾਂਜੀ। ਹਾਂ।
ਚੱਲ ਤੂੰ ਇਹਦਾ ਧਿਆਨ ਰੱਖੀ ਤੇ ਮੈਂ ਨਾ ਆਈ ਵਾਸ਼ਰੂਮ ਹੋ ਕੇ।
ਠੀਕ ਆ। ਰਹਿਮਤ ਚਾ ਚਾ ਓਏ, ਕਿੰਨਾ ਸੋਹਣਾ ਲੱਗਣ ਡਿਆ ਤੇ ਨਜ਼ਰ ਨਾ ਲਵਾਨੀ।
ਵੇਖ ਕਿੰਨਾ ਸੋਹਣਾ ਖੇਡਣ ਡਈ ਤੇਰੇ ਨਾਲ ਸਮਰੀਤ, ਹਨਾ?
ਹੂੰ।
ਇਹਦਾ ਤੇਰੀ ਭੈਣ ਵਾ ਨਾ, ਤੈਨੂੰ ਪਛਾਣ ਲਿਆ ਨੇ ਉਸੇ ਵੇਲੇ ਹੀ। ਤੂੰ ਹੁਣ ਏਦਾਂ ਕਰੀ, ਇਹਦਾ ਹੁਣ ਜੀ ਨਹੀਂ ਲੱਗਣਾ ਜੇ ਚਲ ਗਈ ਆਪਣੀ ਮਾਂ ਦੇ ਨਾਲ, ਤੇ ਹੁਣ ਤੂੰ ਵੀ ਨਾਲ ਹੀ ਚਲ ਜੀ ਚੰਗਾ।
ਹੂੰ।
ਮੂੰਹ ਨਾ ਬਣਾ, ਸਹੀ ਕਿਹਾ ਵਾ ਤੈਨੂੰ ਮੈਂ। ਮਾਂ ਨਾਲੋਂ ਦੋ ਰੱਤੀਆਂ ਤਾਂ ਨਿਕਲਣੀ ਆ। ਮਾਸਾ ਜਿੰਨੀ ਗੱਲ ਦਾ ਗੁੱਸਾ ਕਰ ਕਰਕੇ ਤੇ ਚਲ ਗਈ ਭੱਜ। ਬਹੁਤੀ ਉਂਤਰੀ ਕੁੜੀ ਨਿਕਲਣੀ ਆ ਸਮਰੀਤ ਤੇ ਓਦਾਂ ਨਾ। ਨਹੀਂ ਮਾਣੋ, ਆ ਲਾ ਟੋਪੀ ਜੀ ਹੈਂ।
ਲੈ ਦਾਦੀ ਪੋਤੀ ਬੈਠੀ ਆ।
ਆਹੋ, ਦਾਦੀਆਂ ਹੀ ਬਣਾਈ ਜਾ, ਕੁੜੀਆਂ ਦੀਆਂ ਹੀ ਦਾਦੀਆਂ ਬਣਾਵੀਂ ਚੰਗਾ। ਆ ਲਾ ਟੋਪੀ ਇਹਦੀ, ਜੀ ਕਾਲ ਆਉਣ ਡਿਆ ਈ ਉਹਨੂੰ। ਆ ਵੇਖ ਕਿੰਨਾ ਪਸੀਨਾ ਆਇਆ। ਤੇ ਨਾਲੇ ਮੇਰੀ ਗੱਲ ਸੁਣ ਲਾ, ਦਾਦੀ ਦਾਦੀ ਕਰਦੀ, ਇਹ ਤੇ ਜੇ ਨਿਆਣੀ ਆ ਤੇ ਅਜੇ ਇਹਨੂੰ
ਮੰਮੀ ਨਹੀਂ, ਭੁਲੇਖਾ ਜਿਹਾ ਲੱਗ ਗਿਆ ਓਦਾਂ ਹੀ।
ਭੁਲੇਖਾ ਤੈਨੂੰ ਜ਼ਿਆਦਾ ਲੱਗਦਾ ਵਾ। ਤੇ ਨਾਲੇ ਸਮਰੀਤ ਦੀ ਸੁਣ ਲੈ ਗੱਲ, ਜ਼ਬਾਨ ਬਹੁਤ ਚਲਾਉਂਦੀ ਆ, ਮੁੜ ਕੇ ਨਾ ਆਖੀ ਵੀ ਦੱਸਿਆ ਨਹੀਂਗਾ।
ਸੌ ਨੰਬਰ ਤੇ ਫੋਨ ਕਰਕੇ ਮੈਂ ਤੈਨੂੰ ਫੜਾ ਦੇਣਾ। ਆ ਵੀ ਕੋਈ ਗੱਲਾਂ ਕਰਨ ਤੇ ਹੋਰ ਨਹੀਂ, ਆ ਵੀ ਗੱਲਾਂ ਕਰਨ ਵਾਲੀਆਂ ਵਾ ਕੋਈ?
ਤੁਹਾਨੂੰ ਕਹਿੰਦੀ?
ਮਾਸਾ ਜਿੰਨੀ ਹੈਗੀ ਆ ਤੂੰ, ਤੂੰ ਸਮਝ ਫੜ।
ਆਏ ਹਾਏ,
ਜੀ ਜੀ ਲੋਕੀ ਕਰਦੇ ਫਿਰਦੇ ਤੇ ਆਕੜ ਦੀ ਮੇਰੇ ਗਾੜੀ।
ਉਹ ਮੰਮੀ ਕਾਰਟੂਨ ਵੇਖਣ ਡਈ ਸੀ ਨਾ ਕੱਲ ਸਿੰਚੈਨ ਵਾਲਾ, ਤੇ ਉਹਦੇ ਵਿੱਚ ਕਹਿਣ ਡੇ ਸੀਗੇ ਉਹ ਜੋ ਨਿਆਣਾ ਸੌਂਦਾ ਉਹੀ ਕਹਿਣ ਲੱਗ ਜਾਂਦਾ।
ਤੇ ਕਾਰਟੂਨ ਕਿਉਂ ਵਿਖਾਲਦੀਆਂ ਜੇ? ਆ ਜਿਹੜੇ ਫੋਨ ਫੜਾਏ ਆ ਉਥੇ, ਜਿਹੜੇ ਫੋਨ ਹੀ ਫੜ ਕੇ ਆਈ ਵੇਂਦੀ ਆਈ ਸੀਗੀ। ਤੁਸੀਂ ਤੇ ਉਹ ਉਹ ਗੱਲ ਵੀ ਛੱਲ ਕੜਾ ਲਾਇਆ ਵਾ, ਤੁਸੀਂ ਤੇ ਸਮਝਦੀਆਂ ਨੀ ਗਾੜੀ। ਪਵਾਈ ਜਾਣੇ ਪੈਸੇ, ਨੈਟ ਮੁੱਕ ਗਿਆ ਪਵਾ ਲਓ, ਪੰਜਾਹਾਂ ਦਾ ਨੈਟ ਮੁੱਕ ਗਿਆ ਪੰਜਾਹ ਦਾ ਪਵਾ ਲਓ। ਬਸ ਤੁਹਾਨੂੰ ਤੇ ਕੱਲ ਹੱਥ ਆਈ, ਨਿਆਣਿਆਂ ਦੇ ਹੱਥਾਂ 'ਚ ਦੇ ਦਿਓ। ਫੋਨ ਹੁੰਦਾ ਵਾ ਕਿਤੇ ਕਿਸੇ ਦਾ ਆਇਆ ਸੁਣ ਲਿਆ, ਜਾਂ ਕਿਤੇ ਬੜੀ ਜ਼ਰੂਰੀ ਗੱਲ ਵਾ ਤੇ ਕਰ ਲਿਆ। ਕੰਨਾਂ ਨਾਲੋਂ ਫੋਨ ਹੀ ਨਹੀਂ ਲੱਥਦੇ ਸਾਰੀ ਦਿਹਾੜੀ ਕਿਤੇ।
ਭਾਬੀ ਕਿੱਥੇ ਗਈ ਮੰਮੀ?
ਇੱਥੇ ਹੀ ਆ, ਪਤਾ ਨਹੀਂ ਕਿੱਥੇ, ਨਾ ਮੈਨੂੰ ਪਤਾ ਸਮਰੀਤ ਦਾ ਤੇ ਨਾ ਮੈਨੂੰ ਪਤਾ ਭਾਬੀ ਦਾ। ਆ ਲੈ ਜਾ ਟੋਪੀ। ਆ ਗਈ ਦਾਦੀ ਵਾਲੀ। ਜਿਹੜਾ ਮਹਾਰਾਜ ਨੇ ਸਾਨੂੰ ਜੀ ਦੇਣਾ ਵਾ ਕਿਤੇ ਹੀਰੇ ਵਰਗਾ, ਕਿਤੇ ਉਹ ਦਾਦੀ ਆਖੂਗਾ ਤੇ ਕਿਤੇ ਮੇਰੀਆਂ ਅੰਦਰਾਂ ਨੂੰ ਠੰਡ ਪੈ ਜਾਊਗੀ। ਹਾਂ, ਦਾਦੀ ਆਖਿਆ ਮੂੰਹ ਭਰ ਜਾਣਾ ਆ। ਐਵੇਂ ਲੜਿੰਜੜੀਆਂ ਗਲਿੰਜੜੀਆਂ ਜੀਆਂ ਨੂੰ ਦਾਦੀ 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 ਵਾਲੀਆਂ ਆ ਗਈਆਂ ਵਾ।
ਹਾਏ, ਮੈਂ ਕੀ ਕਰਾਂ? ਦਾਦੀ ਤੇ ਕਹੀ ਜਾਂਦੇ ਉੱਥੇ ਜਾ, ਉੱਥੇ ਜਾ, ਇੱਥੇ ਨਾ ਰਹਿ, ਤੇ ਮੇਰਾ ਤੇ ਜੀਅ ਨਹੀਂ ਲੱਗਦਾ ਮੰਮਾ ਤੋਂ ਬਿਨਾਂ।
ਸਮਰੀਤ ਪੁੱਤ, ਆ ਵੇ ਫੜ ਆਪਣੀ ਭੈਣ ਨੂੰ। ਤੂੰ ਮਿਲਣੀ ਨਹੀਂ ਆਉਣ ਡਈ ਇਹਨਾਂ ਨੂੰ ਬਾਹਰ, ਕੀ ਗੱਲ ਹੋਈ ਆ? ਆ ਲੈ, ਆ ਦੇਖ, ਮੇਰੀਆਂ ਤੇ ਕਿਤੇ ਦੋਵੇਂ ਧੀਆਂ ਹੀਰੇ ਵਰਗੀਆਂ ਵਾ, ਹੀਰੇ ਨੂੰ ਵੀ ਕਿਤੇ ਨਾ ਮਾਤ ਹੀ ਪਾਉਂਦੀਆਂ ਵਾ। ਹਾਂ ਹਾਂ ਸਮਰੀਤ ਵੇਲਾ ਮਾਮੀ ਕੋ ਗਿੱਝ ਗਈ ਹੋਏ।
ਹੂੰ।
ਇਹ ਤੇ ਮੈਨੂੰ ਹੁਣ ਆਪਣੀ ਮਾਂ ਹੀ ਨਹੀਂ ਸਮਝਦੀ। ਇੱਥੇ ਬਿਠਾ ਹਾਂ ਇਹਨੂੰ, ਇੱਥੇ ਲੰਮੇ ਪਾ ਹੂਟੇ ਦੇ ਇਹਨੂੰ। ਇਹ ਚੱਲ ਰਹਿਮਤ। ਹਾਂ ਹਾਏ, ਇੰਨੇ ਲੱਗਦਾ ਕੀ ਹੋਇਆ? ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਹਾਂ ਹਾਂ ਹਾਂ, ਕੀ ਗੱਲ ਆ? ਕੀ ਗੱਲ ਵਾ? ਹੈਂ, ਕੀ ਗੱਲ ਆ? ਉੱਠ ਪੁੱਤ, ਉੱਠ। ਹਾਏ, ਮੈਨੂੰ ਸਾਹ ਚੜ ਗਿਆ ਵਾ। ਏਦਾਂ ਕਰੀ, ਇਹਨੂੰ ਖਿਡਾ ਪੁੱਤ ਮਾਮੀ ਨੂੰ, ਫਿਰ ਮੈਂ ਚਾਹ ਚੂਹ ਬਣਾਵਾਂ, ਫਿਰ ਉਹਨੂੰ ਮੈਂ ਅੰਦਰ ਆਵਾਜ਼ ਮਾਰਾਂ। ਹੂੰ ਚੱਲ ਜਾ ਫਿਰ। ਓ ਵੇ, ਓ ਵੇਖ ਹੈ ਵੇਲਾ, ਉਹਨੂੰ ਮੰਮਾ ਕਹਿਣ ਡਿਆ ਪਈ। ਹਾਂ ਹਾਂ ਹਾਂ, ਮੰਮਾ ਕੋ ਜਾਣਾ ਵਾ।
ਚਲੋ ਚਲੋ ਚਲੋ।
ਰਹਿਮਤ, ਕੀ ਗੱਲ ਹੋਈ ਹੈ ਪੁੱਤ?
ਲੈ ਭਾਬੀ, ਇਹ ਤਾਂ ਤੇਰੇ ਕੋਲ ਹੀ ਗਿੱਜ ਗਈ ਹੈ।
ਇਹ ਮਨਪ੍ਰੀਤ ਹੁਣ ਨੀ ਘੜੀ ਕੱਢਦੀ ਹੈਗੀ। ਵੇਖ ਲੈ, ਤੂੰ ਅਜੇ ਇੱਧਰ ਲਿਆਂਦਾ ਹੀ ਆ ਤੇ ਰੋਣ ਡੈ ਪਈ ਉਸੇ ਵੇਲੇ ਹੀ।
ਆਹੋ।
ਆ ਵੇਲੇ ਚੁੱਪ ਕਰ ਗਈ ਹੁਣ।
ਹੈਂ, ਮੈਂ ਤੈਨੂੰ ਜੰਮਣ ਦੀ ਚੋਰ ਰਹੀ ਫਿਰ?
ਆ ਵੇ ਇੱਧਰ ਪੁੱਤ ਰਹਿਮਤ, ਇੱਧਰ ਵੇਖ ਲੈ, ਵੇਖ ਲੈ, ਵੇਂਦੀ ਵੀ ਨਹੀਂ ਹੁਣ।
ਹੈਂ ਰਹਿਮਤ, ਓਦਾਂ ਤੇ ਭਾਬੀ ਮੈਨੂੰ ਵਧੀਆ ਲੱਗਦਾ ਵਾ ਵੀ ਮੇਰੇ ਕੋਲ ਨਹੀਂ ਆਉਂਦੀ, ਇਹਦਾ ਤੇਰੇ 'ਚ ਹੀ ਮੋਹ ਵਾ, ਪਰ ਫੇਰ ਮੈਨੂੰ ਹੁੰਦਾ ਵਾ ਜਦੋਂ ਇਹ ਮੈਨੂੰ ਏਦਾਂ ਪਛਾਣਦੀ ਨਹੀਂ ਨਾ, ਫੇਰ ਮੈਨੂੰ ਥੋੜਾ ਜਿਹਾ ਹੁੰਦਾ ਵਾ ਕਿ ਕੀ ਕਰਨ ਨੂੰ ਨੀ ਮੈਨੂੰ ਪਛਾਣਦੀ।
ਹੂੰ।
ਮੈਂ ਤੇਰੀ ਮੰਮਾ ਵਾਂ।
ਘਰ ਵੀ ਵੇਖ ਲੈ ਮਨਪ੍ਰੀਤ, ਮੈਂ ਕੰਮ ਕਰਾਂ ਨਾ, ਜੇ ਸਾਹਮਣੇ ਹੋਵਾਂ ਤੇ ਇਹਨੇ ਚੁੱਪ ਰਹਿਣਾ ਵਾ, ਮਾੜੀ ਮੋਟੀ ਇੱਧਰ ਉੱਧਰ ਹੋ ਜਾ ਤੇ ਰੋਣ ਲੱਗ ਪੈਂਦੀ ਆ।
ਹੂੰ ਹੂੰ
ਇੱਧਰ ਵੇਖ ਪੁੱਤ, ਆ ਵੇਖ, ਉਹ ਦੀਦੀ ਨਾਲ ਖੇਡੋ, ਦੀਦੀ ਨਾਲ, ਦੀਦੀ ਨਾਲ ਖੇਡੋ।
ਇਹ ਰੋਂਦੀ ਆ।
ਦੀਦੀ ਨੂੰ ਛੱਡ ਕੇ ਤੇ ਮਾਂ ਕੋ ਨਹੀਂ ਆਉਣ ਡਈ ਤੇ।
ਚੱਲ।
ਚਲ ਭਾਬੀ, ਮੈਂ ਚਾਹ ਬਣਾ ਲਿਆਵਾਂ, ਤੁਸੀਂ ਬਹਿ ਜਾਓ ਫਿਰ ਮੰਮੀ ਉਹਨਾਂ ਲਾਗੇ।
ਗੁਰਵਰ ਕਿੱਥੇ ਚੱਲ ਗਿਆ, ਵੇਖੀਏ ਭਲਾ।
ਹੈਂ ਸਮਰੀ, ਚਾਹ ਵੇਖ ਕੇ ਆ ਮੇਰੀ ਧੀ। ਰਹਿਮਤ ਓਏ ਮਿੱਠੋ, ਮੇਰੇ ਕੋ ਨਹੀਂ ਆਉਣਾ ਤੂੰ?